Cheema ਸਾਹਿਬ, ਹੁਣ ਤੁਸੀਂ ਦੱਸੋ, ਕਣਕ ਦਾ ਸੀਜ਼ਨ ਅਸੀਂ ਦੱਸਿਆ ਸ਼ੁਰੂ ਹੋਣ ਵਾਲਾ ਹੈ, ਪ੍ਰਬੰਧ ਕਿਸ ਤਰ੍ਹਾਂ ਦੇ ਨੇ? ਕੀ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਤਿਆਰੀਆਂ ਮੁਕੰਮਲ ਨੇ? ਪਿਛਲੇ ਸਾਲਾਂ ਦੇ ਮੁਕਾਬਲੇ ਅਸੀਂ ਬਹੁਤ ਕੁਝ ਦੇਖਿਆ, ਕਮੀਆਂ ਰਹੀਆਂ। ਸਰਕਾਰ ਕੋਸ਼ਿਸ਼ ਵੀ ਕਰ ਰਹੀ ਹੈ, ਉਹ ਨਹੀਂ ਕਹਿੰਦੇ ਕਿ ਕੋਸ਼ਿਸ਼ਾਂ ਕੀਤੀਆਂ ਨਹੀਂ, ਪਰ ਕੀ ਲੱਗਦਾ ਪਿਆ ਹਾਲਾਤ ਕਿਸ ਤਰ੍ਹਾਂ ਦੇ ਰਹਿ ਸਕਦੇ ਨੇ?
ਸਰਕਾਰ ਵੱਲੋਂ ਮੀਟਿੰਗ ਕਰਕੇ ਡਾਇਰੈਕਸ਼ਨ ਜਾਰੀ ਹੋ ਗਈਆਂ, ਐਗਰੀਕਲਚਰ ਡਿਪਾਰਟਮੈਂਟ ਵੱਲੋਂ, ਮੰਡੀ ਬੋਰਡ ਵੱਲੋਂ। ਯੋਗ ਪ੍ਰਬੰਧਨ ਹੋਏਗਾ। ਜੋ ਸਾਈਕਲੋ ਸਟਾਈਲ ਗੱਲਾਂ ਆਉਂਦੀਆਂ ਹੁੰਦੀਆਂ ਨੇ, ਕਿਸਾਨੀ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਏਗਾ, ਛਾਂ ਦਾ ਪ੍ਰਬੰਧ ਹੋਏਗਾ, ਚੰਗੀ ਤਰ੍ਹਾਂ ਲਿਫਟਿੰਗ ਹੋ ਜਾਏਗੀ ਔਰ ਕਿਸੇ ਨੂੰ ਕੋਈ ਵੀ ਮੁਸ਼ਕਲ ਹੈ ਤੇ ਸੰਬੰਧਿਤ ਜਿਹੜਾ ਮਾਰਕੀਟ ਕਮੇਟੀ ਦੇ ਵਿੱਚ ਉਹਨੂੰ ਮਿਲੋ ਜਾਂ ਡਿਪਟੀ ਕਮਿਸ਼ਨਰ ਨੂੰ ਗੱਲ ਕਰ ਸਕਦੇ ਹੋ। ਟਰਾਂਸਪੋਰਟੇਸ਼ਨ ਦੇ ਵੀ ਪ੍ਰਬੰਧ ਹੋ ਗਏ ਨੇ। ਇਹ ਸਾਰੇ ਇੱਕਸਾਰ ਨਾਲ ਪ੍ਰਬੰਧ ਹੋ ਚੁੱਕੇ ਨੇ। ਇਹ ਲਗਭਗ ਉਹੋ ਜਿਹੇ ਹੀ ਪ੍ਰਬੰਧ ਨੇ ਜਿਹੜੇ ਝੋਨੇ ਵੇਲੇ ਹੋਏ ਸੀਗੇ। ਸੋ ਇਹ ਸਰਕਾਰ ਨੇ ਸਾਲ ਵਿੱਚ ਦੋ ਵਾਰ ਕਰਨੇ ਹੁੰਦੇ ਨੇ। ਲੇਕਿਨ ਵੇਖਣ ਵਾਲੀ ਗੱਲ ਇਹ ਹੈ ਕਿ ਜੋ ਸਰਕਾਰ ਨੇ ਭਰੋਸੇਯੋਗਤਾ ਝੋਨੇ ਵੇਲੇ ਗਵਾ ਲਈ ਏ, ਕੇਂਦਰ ਸਰਕਾਰ ਨੇ ਅਣਗਹਿਲੀ ਦਿਖਾਈ ਏ, ਹੋ ਸਕਦਾ ਵਿਉਂਤਬੰਦੀ ਦਾ ਤਰੀਕਾ ਵੀ ਹੋ ਸਕਦਾ ਹੈ, ਉਹ ਹੁਣ ਕਣਕ ਦੇ ਵੇਲੇ ਨਾ ਰਿਪੀਟ ਹੋਵੇ। ਸਾਡੀ ਹੋਸ਼ 'ਚ ਤੇ ਬੀਤਿਆਂ ਸਾਲਾਂ ਵਿੱਚ ਕਦੇ ਹੋਇਆ ਨਹੀਂ, ਲੇਕਿਨ ਜਿਸ ਹਿਸਾਬ ਨਾਲ ਇਹ ਕਿਹਾ ਗਿਆ ਕਿ ਝੋਨੇ ਵੇਲੇ ਸਾਡੇ ਕੋਲ ਸਟੋਰ ਕਰਨ ਦੀ ਜਗ੍ਹਾ ਨਹੀਂ ਹੈਗੀ, ਉਹੋ ਜਿਹੇ ਹਾਲਾਤ ਨਾ ਆਉਣ, ਉਹਦਾ ਇੱਕ ਫਿਕਰ ਹੈਗਾ ਹੈ। ਲੇਕਿਨ ਉਹਦੇ ਇਲਾਵਾ ਇਹ ਵੀ ਗੱਲ ਹੈਗੀ ਹੈ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜਾ ਫੂਡ ਗ੍ਰੇਨ ਦੇ ਉੱਤੇ ਇਨਫਲੇਸ਼ਨ ਚੱਲਦੀ ਪਈ ਹੈ, ਉਹ ਬਹੁਤ ਗੰਭੀਰ ਚਿੰਤਾ ਦਾ ਵਿਸ਼ਾ ਹੈ। ਰੂਸ ਯੂਕਰੇਨ ਦੀ ਜੰਗ ਸੀਗੀ, ਮੇਜਰ ਫੂਡ ਬੋਲ ਸੀਗਾ ਯੂਰਪ ਲਈ, ਕਣਕ ਸੀਗੀ ਜਿਹੜੀ ਯੂਕਰੇਨ ਤੋਂ ਆਉਂਦੀ ਤੇ ਰਸ਼ੀਆ ਤੋਂ ਆਉਂਦੀ, ਉਹਦੀ ਹੱਲੇ ਵੀ ਸਪਲਾਈ ਰਿਸਟੋਰ ਨਹੀਂ ਹੋਈ। ਦੂਸਰੇ ਪਾਸੇ ਜਿਹੜਾ ਪੰਜਾਬ ਆ, ਇਹ ਬਹੁਤ ਸਾਰੇ ਲੋਕਾਂ ਦੇ ਨੀਤੀ ਘਾੜਿਆਂ ਨੂੰ ਪਤਾ ਜ਼ਰੂਰ ਹੈ, ਬਟ ਜ਼ਾਹਰਾ ਤੌਰ 'ਤੇ ਉਹ ਸਾਨੂੰ ਦੱਸ ਨਹੀਂ ਰਹੇ, ਨਾ ਹੀ ਉਹ ਦੱਸਣਾ ਚਾਹੁੰਦੇ ਨੇ। ਬੀਤੇ 2 ਸਾਲਾਂ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਜਿਸ ਹਿਸਾਬ ਨਾਲ ਕਣਕ ਦਾ ਨੁਕਸਾਨ ਹੋਇਆ, ਜਨਵਰੀ ਐਂਡ ਤੇ ਫਰਵਰੀ ਦੇ ਮਹੀਨੇ ਦੇ ਵਿੱਚ ਜਿਸ ਤਰ੍ਹਾਂ ਟੈਂਪਰੇਚਰ ਵਧਿਆ, ਉਹਦੇ ਨਾਲ ਦਾਣਾ ਸੀ ਦੋਧਾ ਪੈ ਰਿਹਾ ਸੀਗਾ ਉਸ ਵੇਲੇ, ਉਹ ਸੁੰਗੜ ਗਿਆ, ਉਹਦਾ ਰੰਗ ਬਦਰੰਗ ਹੋ ਗਿਆ, ਉਹਦਾ ਸਾਈਜ਼ ਛੋਟਾ ਹੋ ਗਿਆ। ਸਰਕਾਰ ਵੱਲੋਂ ਬਹੁਤ ਦੇਰ ਰੌਲਾ ਰੱਪਾ ਪਾਇਆ ਗਿਆ, ਕਿਸਾਨਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ, ਅਤੇ ਇਹ ਹਾਲਾਤ ਆਏ, ਫਿਰ ਰਿਆਇਤ ਦੇਣ ਦੀ ਗੱਲ ਹੋਈ। ਇਹ ਹੁਣੇ ਹੀ ਪ੍ਰਬੰਧ ਕਰ ਲੈਣੇ ਚਾਹੀਦੇ ਨੇ। ਦੂਸਰੇ ਪਾਸੇ ਅੱਜ ਦੇ ਦਿਨ ਜਿਹੜਾ 2425 ਰੁਪਈਏ ਮਿਨੀਮਮ ਸਪੋਰਟ ਪ੍ਰਾਈਸ ਦੀ ਗੱਲ ਹੋਈ ਏ, ਇਹ ਲਗਭਗ 5 ਮਹੀਨੇ ਪਹਿਲਾਂ ਅਨਾਉਂਸ ਕੀਤਾ ਗਿਆ ਸੀ।
ਜੀ।
ਅੱਜ ਮਾਰਕੀਟ ਦੇ ਵਿੱਚ ਕਣਕ ਦਾ ਰੇਟ ਕੀ ਹੈ, ਤੁਸੀਂ ਜਾ ਕੇ ਬੁਲੀਅਨ ਮਾਰਕੀਟ ਚੈੱਕ ਕਰ ਸਕਦੇ ਹੋ। ਅੱਜ ਤੋਂ 15 ਦਿਨ ਪਹਿਲੇ ਕਣਕ 3200 3700 ਰੁਪਏ, ਕੁਝ ਵਰਾਇਟੀਆਂ ਜਿਹੜੀਆਂ ਨੇ 4000 ਦੇ ਕੋਲ ਵਿਕ ਰਹੀਆਂ ਸਨ।
ਹੂੰ
ਪੰਜਾਬ ਦੀ ਕਿਸਾਨੀ ਨੇ ਦੇਸ਼ ਦਾ ਅੰਨ ਭੰਡਾਰ ਬਚਾ ਕੇ ਰੱਖਿਆ। ਸਾਰੇ ਦੇਸ਼ ਨੂੰ ਜੋ ਪ੍ਰਧਾਨ ਮੰਤਰੀ ਜੀ ਨੇ ਅਨਾਉਂਸ ਤੇ ਕਰ ਦਿੱਤਾ ਕਿ ਅਗਲੇ 5 ਸਾਲ ਲਈ ਫ੍ਰੀ ਫੂਡ ਦੇਵਾਂਗੇ, ਉਹ ਫੂਡ ਆਉਣਾ ਕਿੱਥੋਂ ਸੀਗਾ? ਹੁਣ ਬਫਰ ਸਟਾਕ ਭਰ ਗਏ ਜਦੋਂ ਪਿਛਲੀ ਫਸਲ ਆਈ, ਹੁਣ ਉਹ ਹੌਲੀ ਹੌਲੀ ਵਿਤਰਨ ਹੋ ਗਿਆ ਉਹਨਾਂ ਦਾ, ਤਾਂ ਹੀ ਜਿਹੜੀ ਮਾਰਕੀਟ ਹੈ ਉਹਦੇ ਵਿੱਚ ਰੇਟ ਵਧਿਆ। ਅਤੇ ਪੰਜਾਬ ਦੀ ਕਿਸਾਨੀ ਨੂੰ ਉਹ ਪੁਰਾਣੇ ਰੰਗ ਢੰਗ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਕਿ ਇਹਨਾਂ ਨੂੰ ਆਹ ਮੁਸ਼ਕਲ ਆਉਣੀ ਹੈ। ਇਸ ਤੋਂ ਉੱਪਰ ਸੋਚਣ ਵਾਲੀ ਗੱਲ ਇਹ ਜਿਹੜਾ ਫੂਡ ਗ੍ਰੇਨ ਇਕੱਠਾ ਹੋਣਾ ਹੈ, ਅੱਜ ਕਿਸੇ ਨੂੰ ਪਤਾ ਕਿ ਪੰਜਾਬ ਨੇ ਬੀਤੇ ਸਾਲ ਦੇ ਵਿੱਚ 51% ਕੇਂਦਰੀ ਖਾਦ ਭੰਡਾਰ ਦੇ ਵਿੱਚ ਯੋਗਦਾਨ ਪਾਇਆ ਕਣਕ ਦਾ।
ਹੂੰ
ਕੁਝ ਲੋਕ ਐਵੇਂ ਰੌਲਾ ਰੱਪਾ ਪਾਉਣ ਵਾਲੇ ਨੇ, ਐਵੇਂ ਮੈਂ ਤਾਂ ਕਹਿ ਰਿਹਾ ਹੈਗਾ, ਕਿਸੇ ਨੂੰ ਕੋਈ ਜ਼ਮੀਨੀ ਸੱਚਾਈ ਨਹੀਂ ਪਤਾ, ਹਕੀਕਤ ਕੀ ਹੈ ਉਹਨਾਂ ਨੂੰ ਨਹੀਂ ਪਤਾ। ਬਸ ਆ ਸੋਸ਼ਲ ਮੀਡੀਆ ਰਾਹੀਂ, ਯੂਟਿਊਬਾਂ ਰਾਹੀਂ, ਵੱਡੇ ਵੱਡੇ ਚੈਨਲਾਂ ਰਾਹੀਂ ਪ੍ਰਚਾਰ ਕਰ ਦਿੱਤਾ ਕਿ ਇਕੱਲਾ ਪੰਜਾਬ ਨੂੰ ਕਿਉਂ ਵੱਖਰਾ ਗਿਣਿਆ ਜਾਵੇ, ਕਿਉਂ ਇਹਨਾਂ ਦੀ MSP ਦੀ ਗਰੰਟੀ ਮੰਗੀ ਜਾਵੇ। ਮੰਗ ਹੈ ਜਿਹੜੀ ਕਿਸਾਨ ਗੱਲਾਂ ਕਰ ਰਹੇ ਨੇ, ਧਰਨਾ ਦੇ ਰਹੇ ਨੇ, ਆਮ ਲੋਕਾਂ ਨੂੰ ਇਹ ਮੁਸ਼ਕਲ ਦੇ ਰਹੇ ਨੇ, ਉਹ ਲੋਕਾਂ ਨੂੰ ਇਹ ਨਹੀਂ ਪਤਾ। ਇਕੱਲੇ ਪੰਜਾਬ ਦੇ ਵਿੱਚ 35 ਲੱਖ ਜੋ ਸਰਕਾਰ ਦਾ ਹੁਣ ਅੰਕੜਾ ਆਇਆ, 34 ਲੱਖ ਕੁਛ ਹਜ਼ਾਰ ਗੱਲਾਂ ਹੋ ਰਹੀਆਂ ਸੀ, ਇਸ ਵੇਲੇ 35 ਲੱਖ ਹੈਕਟੇਅਰ ਦੇ ਵਿੱਚ ਕਣਕ ਹੋਈ ਪੰਜਾਬ ਦੀ, ਬਿਜਾਨ ਹੋਇਆ। ਇਹ ਪਿਛਲੇ ਸਾਲ ਨੂੰ ਛੱਡ ਕੇ 34 ਲੱਖ ਹੈਕਟੇਅਰ ਦੇ ਵਿੱਚ ਸੀਗਾ। 127 ਕੁ ਲੱਖ ਟਨ ਦੇ ਕੋਲ ਕੋਲ ਬਿਜਾਨ ਹੋਇਆ, ਪ੍ਰੋਡਕਸ਼ਨ ਹੋਈ ਜਿਹੜੀ, ਉਹਦੇ ਵਿੱਚ ਕੁਝ ਲੋਕਾਂ ਨੇ ਆਪਣੇ ਲਈ ਰੱਖੀ, ਸਰਕਾਰ ਨੇ ਪ੍ਰੋਕਿਉਰ ਕੀਤੀ 95 ਲੱਖ ਟਨ ਦੇ ਕਰੀਬ ਕਰੀਬ, ਜਿਹੜੀ ਸੈਂਟਰਲ ਖਾਦ ਭੰਡਾਰ ਦੇ ਵਿੱਚ ਗਈ।
ਹੂੰ।
ਉਹਦਾ ਜਿਹੜਾ ਪਰਸੈਂਟੇਜ ਸੀ ਉਹ 51% ਸੀ। ਇਹ ਐਸਾ ਅਣਗੌਲਿਆ ਦੇਸ਼ ਦੇ ਵਿੱਚ, ਇਹ ਸੀ ਪੰਜਾਬ ਦਾ ਕੰਟਰੀਬਿਊਸ਼ਨ।